ਸੋ ਲਓ ਜੀ ਗਾਇਸ, ਸਵੇਰੇ ਸਵੇਰੇ ਲੱਗ ਗਈਆਂ ਮਸ਼ੀਨਾਂ ਕੱਪੜੇ ਧੋਣ ਵਾਸਤੇ। ਸੋ ਮਾਰਨਿੰਗ ਰੂਟੀਨ ਹੋ ਚੁੱਕੀ ਸ਼ੁਰੂਆਤ ਤੇ ਮਾਰਨਿੰਗ ਦੀ ਸ਼ੁਰੂਆਤ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਵੈਦਰ। Let's go, ਮੈਂ ਦਿਖਾਲਦੀ ਆ ਬਾਹਰ ਜਾ ਕੇ। ਸੋ ਲਓ ਜੀ ਗਾਇਸ, ਇੱਥੇ ਥੋੜਾ ਸਾਈਡ ਵਗੈਰਾ ਮੈਂ ਕੀਤਾ ਹੁੰਦਾ ਆ। ਸੋ ਚੱਲਦੇ ਆ ਹੁਣ, ਮੈਂ ਬਾਹਰ ਦਿਖਾਲਦੀ ਆ ਤੁਹਾਨੂੰ। So let's go guys outside. So beautiful weather. ਤੇ ਨਹੀਂ ਨਹੀਂ, ਬੜੀ ਠੰਡ ਜੀ ਆ, ਮਾਈ ਗੌਡ। ਬਾਹਰ ਕੀ ਆਣਾ, ਇੰਨੀ ਠੰਡ ਹੋਈ ਹੋਈ, ਹਾਏ ਰੱਬਾ। Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਅਸੀਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਡੇਲੀ ਰੂਟੀਨ ਡੇਲੀ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ। ਸੋ ਪਿਆਰਾ ਜਿਹਾ ਵਲੌਗ, ਪਿਆਰਾ ਜਿਹਾ ਵਿਊ। ਸੋ ਠੰਡ ਬਹੁਤ ਹੀ ਜ਼ਿਆਦਾ ਜ਼ਿਆਦਾ ਤੇ ਗੱਡੀਆਂ ਚੱਲਣ ਦੀਆਂ। ਐਕਚੁਅਲੀ 7 o'clock ਹੋ ਚੁੱਕੇ ਆ, 7 ਵੱਜ ਚੁੱਕੇ ਆ ਤੇ ਦਿਨ ਵੀ ਥੋੜਾ ਸਾਰਾ ਨਿਕਲ ਗਿਆ, ਗੱਡੀਆਂ ਵੀ ਚੱਲਣ ਲੱਗ ਪਈਆਂ। ਸੋ ਇੱਥੇ ਨਾ ਇਦਾਂ ਹੀ ਹੁੰਦਾ ਰਹਿੰਦਾ ਬਹੁਤ ਜ਼ਿਆਦਾ। ਸੋ ਗਾਇਸ, ਮੇਰੇ ਨਾ ਸੱਚੀ ਬਹੁਤ ਜ਼ਿਆਦਾ ਕੁਲਫੀ ਜੰਮ ਗਈ। ਮੈਂ ਚੱਲੀ ਅੰਦਰ ਭਰਾਵਾ, ਹਾਏ ਰੱਬਾ, ਕੱਪੜੇ ਵੀ ਬਰਫ਼ ਹੋਏ ਹੋਏ ਆ। ਆ ਮਾੜੀ ਜਿਹੀ ਧੁੱਪ ਵੀ ਨਹੀਂ ਨਿਕਲਦੀ, ਕੱਲ੍ਹ ਨਿਕਲੀ ਸੀ ਤੇ ਬਾਹਰ। ਸੋ ਲਓ ਜੀ ਗਾਇਸ, ਅੱਜ ਸਵੇਰ ਦੀ ਸ਼ੁਰੂਆਤ ਬ੍ਰੇਕਫਾਸਟ ਦੇ ਨਾਲ। ਬ੍ਰੇਕਫਾਸਟ ਵਿੱਚ ਬਣਨ ਲੱਗੇ ਆ ਗਰਮਾ ਗਰਮ ਆਲੂ ਵਾਲੇ, ਜਵੈਣ ਵਾਲੇ ਪਰੌਂਠੇ। ਸੋ ਪਨੀਰ ਵੀ ਨਾਲ, ਐਕਚੁਅਲੀ ਪਨੀਰ ਤੇ ਪਾਉਂਦੀ ਹੈ ਨਾ ਮੈਂ ਡੈਫੀਨੇਟਲੀ। ਸੋ ਲਓ ਜੀ ਗਾਇਸ, ਇੱਥੇ ਨਾ ਪਹਿਲੇ ਜਵੈਣ ਵਾਲੇ ਬਣਾ ਲੈਂਦੇ ਆ ਫਤਿਹ ਵਾਸਤੇ। ਸੋ ਫਤਿਹ ਇੱਕ ਹੀ ਲੈਂਦਾ, ਇੱਕ ਇੱਕ ਦੋ ਦੋ ਹੀ ਅਸੀਂ ਖਾਣੇ ਆ ਮਾਂ ਪੁੱਤਰਾਂ ਨੇ। ਸੋ ਇਹਦੇ ਵਿੱਚ ਆਲੂ ਤੇ ਪਨੀਰ ਮਿਕਸ ਕਰ ਲਿਆ। ਤੇ ਲਓ ਜੀ ਗਾਇਸ, ਇੱਥੇ ਫਟਾਫਟ ਯੰਮੀ ਯੰਮੀ ਸਾਡੇ ਬਣਨ ਲੱਗੇ ਆ ਪਰੌਂਠੇ। ਸੋ ਪਹਿਲੇ ਦਿੰਨੇ ਆਪਣੇ ਬੇਬੀ ਸਿੰਘ ਫਤਿਹ ਨੂੰ ਤੇ ਫਿਰ ਬਾਅਦ ਵਿੱਚ ਅਸੀਂ ਮਾਂ ਪੁੱਤ ਛਕਾਂਗੇ। ਲਓ ਜੀ, ਤਵਾ ਵੀ ਲੱਗ ਚੁੱਕਾ ਹੈ ਤੇ ਉਧਰੋਂ ਪਲੇਟਾਂ ਵੀ ਸਜੀਆਂ ਹੋਈਆਂ ਮੇਰੀਆਂ। ਬਸ ਤਵੇ ਦੇ ਉੱਤੇ ਪਾਉਣਾ ਆ ਤੇ ਘਿਓ ਲਾਣਾ ਆ ਤੇ ਖਾਣਾ ਆ, that's it, ਹੋਰ ਕੀ ਆ। ਸੋ ਯੰਮੀ ਯੰਮੀ ਮੇਰੇ ਆਲੂ ਵਾਲੇ ਪਰੌਂਠੇ ਐਂਡ ਵਿਦ ਪਨੀਰ, ਐਂਡ ਇਹ ਪਲੇਨ ਹੀ ਹੈਗਾ ਇਹ ਤਵੇ ਵਾਲਾ। ਸੋ ਇਹ ਹੈਗਾ ਯੰਮੀ ਯੰਮੀ ਫਤਿਹ ਸਿੰਘ ਦਾ। Here you go boy, here you go, your paratha is done. Fateh Singh, come on. Fateh Singh, come. So guys, Fateh Singh ਵੀ ਆ ਚੁੱਕਾ ਆ ਤੇ ਇਹਨੂੰ ਦਿੰਨੇ ਆ ਇਹਦਾ ਯੰਮੀ ਯੰਮੀ ਪਰੌਂਠਾ। ਸੋ ਬਣ ਚੁੱਕਾ ਆ ਪਰੌਂਠਾ ਫਤਿਹ ਸਿੰਘ ਦਾ, yummy yummy in the tummy. ਸੋ ਆਪਣਾ ਫੋਨ ਤੇ ਬੰਦ ਕਰ ਲੈ ਭਰਾਵਾ। ਸੋ ਲਓ ਜੀ ਗਾਇਸ, ਇੱਥੇ ਨਾ ਯੰਮੀ ਯੰਮੀ ਫਤਿਹ ਦਾ ਪਰੌਂਠਾ ਬਣ ਗਿਆ। Here you go boy, here you go. ਅੰਦਰ ਭੱਜ ਗਿਆ ਫੇਰ। ਫਤਿਹ ਸਿੰਘ, ਕਮ ਔਨ। ਸੋ ਲਓ ਜੀ ਗਾਇਸ, ਫਤਿਹ ਦੀ ਪਲੇਟ ਸੱਜ ਕੇ ਹੋ ਗਈ ਤਿਆਰ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਫਟਾਫਟ। ਹੇ ਆ ਗਿਆ ਜੀ ਫਤਿਹ ਸਿੰਘ। ਸੋ ਨਾ ਇੱਕ ਫਾਈਟ ਕਰਨ ਦੇ ਲੱਗਦਾ ਦੋਵੇਂ ਭਰਾ। ਤੇ ਇੱਥੇ ਨਾ ਬਣ ਗਿਆ ਤੇਗ ਰੂਪ ਦਾ ਵੀ ਪਰੌਂਠਾ। ਸੋ ਯੰਮੀ ਯੰਮੀ ਆਲੂ ਤੇ ਪਨੀਰ ਵਾਲਾ। ਸੋ ਇੱਥੇ ਪਰੌਂਠੇ ਬਣ ਚੁੱਕੇ ਆ ਤੇ ਤੁਸੀਂ ਮੈਨੂੰ ਕਮੈਂਟ ਵਿੱਚ ਦੱਸਿਓ ਮੇਰੇ ਪਰੌਂਠੇ ਕਿੱਦਾਂ ਲੱਗਦੇ ਆ ਤੁਹਾਨੂੰ, ਮੈਂ ਕਿਹੜੇ ਸਟਾਈਲ ਨਾਲ ਬਣਾਉਂਦੀ ਆ। ਮੇਰਾ ਆਪਣਾ ਹੀ ਸਟਾਈਲ ਆ ਐਕਚੁਅਲੀ। ਸੋ ਨਾਲ ਬੋਲਦੀ ਰਹਿੰਦੀ ਆ ਤੇ ਨਾਲ ਬਣਾਉਂਦੀ ਰਹਿੰਦੀ ਆ। ਸੋ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵਿਊ ਨੂੰ ਵੀ ਪਲੀਜ਼ ਉੱਤੇ ਚੱਕ ਦਿਓ, ਵਿਊ ਬਹੁਤ ਡਾਊਨ ਹੋ ਗਏ ਆ। ਸੋ ਲਓ ਜੀ ਗਾਇਸ, ਇੱਥੇ ਯੰਮੀ ਯੰਮੀ ਪਲੇਟ ਸੱਜ ਕੇ ਹੋ ਗਈ ਤਿਆਰ। ਜਿਹਨੇ ਖਾਣੀ ਆ ਫਟਾਫਟ ਚੱਕ ਲਓ ਤੇ ਖਾ ਲਓ। Here you go Fateh Group, come on.
ਸੋ ਗਾਇਸ, ਚਾਹ ਪਾਣੀ ਪੀ ਲਿਆ ਤੇ ਹੁਣ ਇੱਥੇ ਥੋੜੀ ਕਲੀਨਿੰਗ ਕਰਨੀ ਸੀ, ਸੋ ਮੈਂ ਕਿਹਾ ਚੱਲ ਕਰ ਲੈਂਦੇ ਆ। ਸੋ ਲਓ ਜੀ ਗਾਇਸ, ਸਾਰਾ ਮੈਂ ਕਰ ਦਿੱਤਾ clean, tidy up and neat. ਸੋ ਥੋੜਾ ਜਿਹਾ ਨਾ ਫਤਿਹ ਨੇ ਪਾਇਆ ਸੀ ਖਲਾਰਾ ਤੇ ਮੈਂ ਕਿਹਾ ਚੱਲ ਟਾਈਡੀ ਅਪ ਕਰ ਦਿੰਦੇ ਆ, ਕਲੀਨ। ਸੋ ਹੁਣ ਕਰ ਦਿੱਤਾ ਕਲੀਨ, ਟਾਈਡੀ ਅਪ ਤੇ ਹੁਣ ਚੱਲਦੇ ਆ ਕਿਚਨ ਤੇ ਬਣਾਉਂਦੇ ਆ ਪਾਸਤਾ। ਸੋ ਲੋ ਜੀ ਗਾਇਸ, ਅੱਜ ਬਣਾਉਣ ਲੱਗੀ ਆ ਚੀਜ਼ ਵਾਲਾ ਪਾਸਤਾ। ਸੋ ਮੈਂ ਪਾਸਤਾ ਲੈ ਲਿਆ, ਨਾਲ ਕੈਚਅਪ ਲੈ ਲਿਆ ਤੇ ਮੈਂ ਫਟਾਫਟ ਬਣਾਉਣੀ ਆ। ਤੇ ਇੱਥੇ ਰੱਖ ਦਿੱਤਾ ਪਤੀਲਾ, ਉਹਦੇ ਵਿੱਚ ਪਾਤਾ ਮੈਂ ਪਾਣੀ। ਸੋ ਪਾਣੀ ਗਰਮ ਹੁੰਦਾ ਆ ਤੇ ਇਹਦੇ ਵਿੱਚ ਨਾ ਥੋੜਾ ਜਿਹਾ ਸੋਲਟ ਐਡ ਕਰਨਾ ਆ। ਸੋ ਮੈਂ ਨਾ ਪਾਣੀ ਵਿੱਚ ਹੀ ਐਡ ਕਰਦੀ ਆ ਸੋਲਟ ਤੇ you know ਜਿਹੜਾ ਮਿਕਸ ਹੋ ਜਾਂਦਾ ਹੈ ਤੇ ਜਦੋਂ ਪਾਸਤਾ ਹੀ ਵਿੱਚ ਪਾਉਣਾ ਨਾ ਤੇ ਸਾਰੇ ਪਾਸਤੇ ਨੂੰ ਫੈਲ ਜਾਣਾ। ਸੋ ਲਓ ਜੀ ਗਾਇਸ, ਆ ਹੈਗਾ ਸਾਡਾ ਯੰਮੀ ਯੰਮੀ ਪਾਸਤਾ। ਸੋ ਮੈਂ ਪਾਸਤੇ ਨੂੰ ਨਾ ਬਸ ਕੱਟ ਲਿਆ ਤੇ ਅੱਧਾ ਹੀ ਮੈਂ ਕਿਹਾ ਨਾ ਬਣਾਉਣਾ, ਜ਼ਿਆਦਾ ਹੋ ਜਾਊਗਾ। ਸੋ ਲਓ ਜੀ ਗਾਇਸ, ਕਰਦੇ ਐਡ ਫਟਾਫਟ ਪਾਸਤੇ ਨੂੰ। ਪਾਣੀ ਹੋ ਚੁੱਕਾ ਹੈ ਥੋੜਾ ਗਰਮ ਤੇ ਸੋਲਟ ਵੀ ਘੁਲ ਚੁੱਕਾ ਹੈ ਤੇ ਮੈਂ ਗੈਸ ਕਰਤਾ ਘੱਟ, ਹੁਣ ਮੈਂ ਫੁੱਲ ਕਰ ਦਿੰਨੀ ਹਾਂ ਗੈਸ ਤੇ ਇਹਨੂੰ ਕਰ ਦਿੰਦੇ ਹਾਂ ਮਿਕਸ। ਤੇ ਸੋ ਅੱਧਾ ਮੈਂ ਰੱਖ ਲਿਆ ਹੈ, ਫਿਰ ਮੈਂ ਕਿਹਾ ਫੇਰ ਕੰਮ ਆ ਜਾਊਗਾ ਤੇ ਅੱਧੇ ਨੂੰ ਲਈ ਯੂਜ਼ ਕਰਦੇ ਆ ਤੇ ਇਹਨੂੰ ਨਾ ਮਿਕਸ ਕਰਕੇ ਰੱਖ ਦਿੰਦੇ ਆ, ਇਹ ਹੋ ਜਾਊਗਾ ਬੋਇਲ, ਓਨਾ ਚਿਰ ਅਸੀਂ ਦੂਸਰਾ ਕੰਮ ਕਰਦੇ ਆ। ਸੋ ਲਓ ਜੀ ਗਾਇਸ, ਇੱਥੇ ਨਾ ਮੈਂ ਨਾ ਫਰੀਜ਼ ਕੀਤੇ ਸੀ ਸ਼ਿਮਲਾ ਮਿਰਚ। ਸੋ ਸ਼ਿਮਲਾ ਮਿਰਚ ਨੂੰ ਫਰਿੱਜ ਵਿੱਚ ਕੱਟ ਕੇ ਮੈਂ ਰੱਖ ਲਏ ਸੀ ਤੇ ਇੱਥੇ ਨਾ ਥੋੜੇ ਜਿਹੇ ਮੈਂ ਕੈਰਟ ਤੇ ਮਟਰ ਤੇ ਸਵੀਟ ਕੋਰਨ ਲੈ ਲਏ ਆ। ਸੋ ਮੈਂ ਕਿਹਾ ਚਲ ਮਿਕਸ ਥੋੜਾ ਵੈਜੀਟੇਬਲ ਪਾ ਲੈਂਦੇ ਆ, ਬੱਚੇ ਲਈ ਹੈਲਥੀ ਹੋ ਜਾਂਦਾ। ਸੋ ਇਹਨਾਂ ਸਾਰਿਆਂ ਨੂੰ ਨਾ ਮਿਕਸ ਕਰ ਲੈਂਦੇ ਆ, ਇੱਕੋ 'ਚ ਪਾ ਲੈਂਦੇ ਆ ਤੇ ਵਾਸ਼ ਕਰ ਲੈਂਦੇ ਆ ਪ੍ਰੋਪਰਲੀ। ਸੋ ਲਓ ਜੀ ਗਾਇਸ, ਇੱਧਰ ਨਾ ਮੈਂ ਹੁਣ ਫਟਾਫਟ ਕਰ ਦੇਣਾ ਇਹਨਾਂ ਨੂੰ ਵਾਸ਼। ਸੋ ਵਾਸ਼ ਕਰਕੇ ਤੇ ਉੱਧਰ ਮੈਂ ਤੜਕਾ ਲਾ ਦੇਣਾ ਤੇ ਉੱਥੇ ਨਾ ਜਿੰਨਾ ਚਿਰ ਅਸੀਂ ਤੜਕਾ ਲਾਉਂਦੇ ਆ ਨਾ, ਲਾਈਕ ਤੜਕਾ ਕਹਿੰਦੀ ਆ, ਥੋੜੇ ਜਿਹੇ ਪਾਉਂਗੀ ਅਨੀਅਨ ਤੇ ਇੱਕ ਗ੍ਰੀਨ ਚਿਲੀ, that's it, ਤੇ ਆ ਬਾਕੀ ਮਿਕਸ। ਸੋ ਬੱਚੇ ਕਹਿੰਦੇ ਪਨੀਰ, ਮੈਂ ਕਿਹਾ ਨਹੀਂ, ਟੂ ਮੱਚ ਹੋ ਜਾਂਦਾ ਪਨੀਰ। ਪਨੀਰ ਆਲਰੇਡੀ ਭੁਰਜੀ 'ਚ ਵੀ ਪਨੀਰ ਹੁੰਦਾ, ਸਬਜ਼ੀ 'ਚ ਵੀ ਖਾਈਦਾ, ਸੋ ਵੈਜੀਟੇਬਲ ਬੈਟਰ ਰਹਿੰਦੇ ਆ। ਸੋ ਲਓ ਜੀ ਗਾਇਸ, ਇੱਥੇ ਨਾ ਮੈਂ ਅਨੀਅਨ, ਗ੍ਰੀਨ ਚਿਲੀ ਤੇ ਆਹ ਸਾਰੇ ਰੱਖ ਲਏ ਆ ਵੈਜੀਟੇਬਲਸ ਤੇ ਹੁਣ ਇੱਧਰ ਲਾ ਲੈਂਦੇ ਆ ਤੜਕਾ। ਸੋ ਯੰਮੀ ਯੰਮੀ। ਸੋ ਸਾਰਾ ਕੁਝ ਰੱਖ ਲਿਆ ਤੇ ਇੱਥੇ ਨਾ ਮੈਂ ਕੈਚਅਪ ਵੀ ਰੱਖ ਲਈ ਹੈ ਤੇ ਕੜਾਈ ਵੀ ਲਾ ਲਈ ਹੈ ਨਾਲ ਹੀ। ਸੋ ਮੈਂ ਕਿਹਾ ਚੱਲ ਕੜਾਈ ਆ, ਨਾਲੇ ਨਾਲ ਕੜਾਈ। ਤੇ ਇੱਧਰ ਮੇਰਾ ਪਾਸਤਾ ਵੀ ਹੋ ਚੁੱਕਾ ਡਨ ਤੇ ਇੱਥੇ ਰੱਖ ਲਿਆ ਕੜਾਈ ਤੇ ਇਹਦੇ ਵਿੱਚ ਥੋੜਾ ਜਿਹਾ ਯੂਜ਼ ਕਰਦੇ ਹਾਂ ਅਸੀਂ ਆਪਣਾ ਪਿਆਰਾ ਫਲੋਰਾ। ਸੋ ਗੈਸ ਪਹਿਲੇ ਬਾਲ ਲਵਾਂ, ਫਿਰ ਫਲੋਰੇ ਨੂੰ ਦਿਖਾਲਦੀ ਹਾਂ। ਸੋ ਗੈਸ ਨੂੰ ਪਤਾ ਨਹੀਂ ਕੀ ਹੋ ਗਿਆ, ਵਿੱਚ ਨਾ ਪਾਣੀ ਪੈ ਗਿਆ ਤੇ ਬੰਦ ਜਗਦਾ ਨਹੀਂ ਪਿਆ, ਅੱਧਾ ਜਗਣ ਦਿਆ ਸੀ ਤੇ ਇਹਨੂੰ ਮੈਂ ਪੂਰਾ ਕਲੀਨ ਕੀਤਾ, ਸਾਫ਼ ਕੀਤਾ ਤੇ ਫੇਰ ਜਗਿਆ ਜੀ। ਸੋ ਲਓ ਜੀ ਗਾਇਸ, ਕੜਾਈ ਰੱਖ ਲਈ ਤੇ ਆਹ ਸਾਡਾ ਪਿਆਰਾ ਜਿਹਾ ਫਲੋਰਾ। ਸੋ ਮੈਂ ਫਲੋਰਾ ਐਡ ਕਰਨ ਲੱਗੀ ਹਾਂ ਥੋੜਾ ਜਿੰਨਾ ਹੀ, ਜ਼ਿਆਦਾ ਨਹੀਂ ਮੈਂ ਯੂਜ਼ ਕਰਦੀ। That's it, that's it, enough. So too much ਹੋ ਜਾਂਦਾ ਨਾ। ਤੇ ਗਰੁੱਪ ਐਡ ਕਰਨ ਦਿਆ ਸੀ, ਇਹਨੂੰ ਮੈਂ ਕਹਿੰਦੀ that's it. ਸੋ ਥੋੜਾ ਜਿਹਾ ਕੀਤਾ ਫਲੋਰਾ ਐਡ ਐਂਡ ਵਿੱਚ ਹੁਣ ਪਾਉਂਦੇ ਆ ਅਸੀਂ ਅਨੀਅਨ। ਸੋ ਥੋੜੇ ਜਿਹੇ ਅਨੀਅਨ ਨੂੰ ਨਾ ਪ੍ਰੋਪਰਲੀ ਰੈੱਡ ਕਰ ਲੈਣੇ ਆ ਤੇ ਜ਼ਿਆਦਾ ਨਹੀਂ ਰੈੱਡ ਕਰਨੇ, ਲਾਈਕ ਹਲਕੇ ਜਿਹੇ ਲਾਈਕ।
ਹਲਕਾ ਜਿਹਾ ਕਲਰ ਆ ਜੇ। ਫਿਰ ਆਹ ਸਾਰੇ ਗ੍ਰੀਨ ਚਿੱਲੀ ਵਗੈਰਾ ਤੇ ਹਰੀਆਂ ਮਿਰਚਾਂ ਵਗੈਰਾ ਸਾਰਾ ਕੁਛ ਵਿੱਚ ਹੀ ਸੁੱਟ ਲੈਣਾ ਮੈਂ ਇੱਕੋ ਵਾਰੀ। ਸੋ ਲਓ ਜੀ ਗਾਇਸ, ਇਹ ਹੋ ਚੁੱਕੇ ਆ ਹਲਕੇ ਜਿਹੇ ਮੇਰੇ ਬਰਾਊਨ ਕਲਰ ਦੇ, ਤੇ ਇਹਦੇ ਵਿੱਚ ਨਾ ਮੈਂ ਪਾ ਲੈਂਦੀ ਹਾਂ ਮਿਕਸ ਵੈਜੀਟੇਬਲ ਸਾਰੇ। ਤੇ ਫਿਰ ਨਾ ਮੈਂ ਇਹਦੇ ਵਿੱਚ ਐਡ ਕਰ ਲੈਣਾ ਆਪਣੀ ਸੌਸ ਪਾਸਤੇ ਵਾਲੀ। ਸੋ ਲਓ ਜੀ, ਇਹਨੂੰ ਹਿਲਾ ਕੇ ਨਾ ਇਹਨੂੰ ਹਲਕੀ ਜਿਹੀ ਲਾਈਟ ਜਿਹੀ ਮੈਂ ਲਾਈਕ ਲਾਈਟ ਹੀ ਕਰਨੀ ਆ ਹਲਕੇ ਜਿਹੇ, ਤੇ ਜੇ ਕਲਰ ਥੋੜ੍ਹਾ ਜਿਹਾ ਮਾੜਾ ਜਿਹਾ ਚੇਂਜ ਹੁੰਦਾ, ਨਾਲੇ ਮੈਂ ਐਡ ਕਰ ਲੂੰਗੀ। ਸੋ ਗਾਇਸ, ਫਾਈਨਲੀ ਹਲਕੇ ਜਿਹੇ ਕਲਰ ਵੀ ਚੇਂਜ ਹੋ ਗਿਆ ਤੇ ਭੁੰਨੇ ਗਏ ਆ, ਤੇ ਇਹਦੇ ਵਿੱਚ ਐਡ ਕਰਨ ਲੱਗੀ ਆ ਮਸਾਲਾ, ਸਾਲਟ ਐਂਡ ਥੋੜ੍ਹੀ ਜਿਹੀ ਰੈੱਡ ਚਿੱਲੀ, ਬਿਲਕੁਲ ਹੀ ਥੋੜ੍ਹੀ, that's it, taste ਅਨੁਸਾਰ ਕਿ ਚਿੱਲੀ ਥੋੜ੍ਹੀ ਹੋ ਜੂਗੀ। ਕਸ ਗ੍ਰੀਨ ਚਿੱਲੀ ਨਾ ਮੈਂ ਇੱਕ ਹੀ ਪਾਈ ਹੈ ਨਾ, ਇਸ ਕਰਕੇ। ਸੋ ਥੋੜ੍ਹੀ ਜਿਹੀ ਮੈਂ ਰੈੱਡ ਚਿੱਲੀ ਪਾ ਲਈ ਤੇ ਹੁਣ ਪਾਉਂਦੇ ਹਾਂ ਅਸੀਂ ਸਾਡਾ ਫੇਵਰਟ ਸੌਸ। ਸੋ ਇਹ ਹੈਗੀ ਪਾਸਤਾ ਸੌਸ, ਵਿੱਚੇ ਮਸ਼ਰੂਮ ਹੈਗੇ ਆ, ਵਿਦ ਮਸ਼ਰੂਮ ਐਂਡ ਇਹ ਅਰੇ ਅੰਦਰ ਹੀ ਮਸ਼ਰੂਮ ਆ, ਤੇ ਮਸ਼ਰੂਮ ਵਾਲੇ ਨਾ ਥੋੜ੍ਹੀ ਟੇਸਟ ਵੀ ਬਹੁਤ ਵਧੀਆ ਆਉਂਦਾ। ਸੋ ਲਓ ਜੀ ਗਾਇਸ, ਇਹਨੂੰ ਕਰਦੇ ਆ ਪ੍ਰੋਪਰਲੀ ਮਿਕਸ, ਤੇ ਇਹਨੂੰ ਵਿੱਚ ਨਾ ਥੋੜ੍ਹਾ ਜਿਹਾ ਮੈਂ ਪਾਣੀ ਪਾ ਕੇ ਨਾ ਇਹ ਵੀ ਐਡ ਕਰ ਲੈਂਦੀ ਹਾਂ, ਕਸ ਥੋੜ੍ਹਾ ਜਿਹਾ ਨਾ ਗਾੜ੍ਹਾ ਸੀ, ਮੈਂ ਕਿਹਾ ਥੋੜ੍ਹਾ ਪਤਲਾ ਹੋ ਜਾਊਗਾ, ਟੇਸਟ ਵੀ ਹੋ ਜਾਊਗਾ। ਸੋ ਇਹਨੂੰ ਨਾ ਪ੍ਰੋਪਰਲੀ ਹੁਣ ਕਰ ਦੇਣਾ ਮਿਕਸ, ਤੇ ਉੱਧਰ ਨਾ ਮੇਰਾ ਪਾਸਤਾ ਵੀ ਹੋ ਚੁੱਕਾ ਡਨ, ਤੇ ਇਹਨੂੰ ਨਾ ਹੁਣ ਨਿਚੋੜ ਲੈਣਾ ਮੈਂ ਨਾ ਉਹਦੇ ਵਿੱਚ। ਸੋ ਲਓ ਜੀ, ਛੰਨਣੀ ਵਿੱਚ ਪਾ ਲੈਂਦੇ ਹਾਂ ਅਸੀਂ ਇਹ ਪਾਸਤਾ, ਤੇ ਥੋੜ੍ਹਾ ਜਿਹਾ ਥੱਲੇ ਨਾ ਡਿੱਗ ਗਿਆ I think, ਨਹੀਂ ਵਿੱਚ ਹੀ ਸੀ। ਸੋ ਲਓ ਜੀ, ਇਹ ਕਿੰਨੀ ਸੋਹਣੀ ਸਮੈਲ ਆਉਂਦੀ, ਤੇ ਇਹ ਮੇਰਾ ਹੋ ਚੁੱਕਾ ਹੈ, ਬੋਇਲ ਆ ਗਿਆ ਪ੍ਰੋਪਰਲੀ। ਇਹਨੂੰ ਮੈਂ 1 ਮਿੰਟ ਕਵਰ ਕੀਤਾ ਸੀ ਤੇ ਓਨਾ ਚਿਕਰ ਮੇਰਾ ਪਾਸਤੇ ਦਾ ਪਾਣੀ ਵੀ ਸੁੱਕ ਗਿਆ ਸੀ, ਪਾਣੀ ਨਿਚੜ ਗਿਆ ਸੀ ਐਕਚੁਅਲੀ, ਸੌਰੀ। ਸੋ ਲਓ ਜੀ ਗਾਇਸ, ਹੁਣ ਕਰਦੇ ਆ ਮਿਕਸ। ਇਹਨੂੰ ਨਾ ਮੈਂ ਕਵਰ ਕੀਤਾ ਤੇ ਹੁਣ ਮੈਂ ਨਾ 5 ਕੁ ਮਿੰਟ ਹੋਰ ਰੱਖਣਾ, ਐਕਚੁਅਲੀ 2 ਮਿੰਟ। ਪਹਿਲਾਂ ਮੈਂ ਸੋਚਿਆ ਸੀ 5 ਮਿੰਟ, 2 ਮਿੰਟ ਹੋਰ ਇਹਨੂੰ ਕਵਰ ਰੱਖਣਾ ਕਿ you know taste, ਉਹਦਾ ਕਲਰ ਤੇ ਟੇਸਟ ਚੇਂਜ ਹੋ ਜਾਂਦਾ। ਸੋ ਲਓ ਜੀ, ਪ੍ਰੋਪਰ ਰੈੱਡ ਹੋ ਗਿਆ, ਕਲਰ ਚੇਂਜ ਹੋ ਗਿਆ ਨਾ। ਸੋ ਹੁਣ ਇਹਨੂੰ ਕਰਦੇ ਆ ਵਿੱਚ ਐਡ, ਕਸ ਇਹਦਾ ਵੀ ਪਾਣੀ ਪ੍ਰੋਪਰਲੀ ਨਿਚੜ ਜਾਊਗਾ ਤੇ ਫਿਰ ਐਡ ਕਰਾਂਗੇ ਡਰਾਈ ਡਰਾਈ ਤੇ ਟੇਸਟ ਵੀ ਲੱਗੂਗਾ। ਸੋ ਲਓ ਜੀ, ਹੁਣ ਹੋ ਚੁੱਕਾ ਹੈ ਡਨ, ਤੇ ਇਹਨੂੰ ਨਾ ਮੈਂ ਮਿਕਸ ਕਰ ਦੇਣਾ ਆ, ਤੇ ਇਹਨੂੰ ਮੈਂ ਮਿਕਸ ਕਰਕੇ ਨਾ ਤੇ 2 ਮਿੰਟ ਸਿਰਫ ਇਹਨੂੰ ਕਵਰ ਰੱਖੂੰਗੀ, ਫਿਰ ਬਾਅਦ ਵਿੱਚ ਇਹਦਾ ਵੀ ਕਲਰ ਥੋੜ੍ਹਾ ਚੇਂਜ ਹੋ ਜਾਂਦਾ। ਸੋ ਹੋ ਚੁੱਕਾ ਆ, ਬਟ ਇਹਨੂੰ 2 ਮਿੰਟ ਕਵਰ ਰੱਖੂੰਗੀ। ਸੋ ਲਓ ਜੀ ਗਾਇਸ, ਇੱਥੇ ਮੈਂ ਕਵਰ ਕਰਕੇ ਤੇ ਇਹਨੂੰ ਬਾਹਰ ਕੱਢਿਆ ਤੇ ਕਲਰ ਦੇਖੋ ਚੇਂਜ ਹੋ ਗਿਆ ਨਾ। ਤੇ ਹੁਣ ਤੁਸੀਂ ਠੰਡਾ ਵੀ ਨਾਲੇ ਹੋ ਗਿਆ ਤੇ ਕਲਰ ਵੀ ਚੇਂਜ ਹੋ ਗਿਆ ਸੀ। ਸੋ ਮੈਂ ਐਡ ਕੀਤਾ ਚੀਜ਼, ਯਮੀ ਯਮੀ। ਤੇ ਇਹਨੂੰ ਹੁਣ ਨਾ ਜੇ ਤੁਸੀਂ ਇੱਦਾਂ ਖਾਣਾ, ਇੱਦਾਂ ਵੀ ਖਾ ਸਕਦੇ ਹੋ ਸੌਸ ਵਗੈਰਾ ਪਾ ਕੇ, ਤੇ ਜੇ ਚੀਜ਼ ਪਾ ਕੇ ਖਾਣਾ ਤੇ ਚੀਜ਼ ਪਾ ਕੇ ਵੀ ਖਾ ਸਕਦੇ ਹੋ। ਤੇ ਇਹਨੂੰ ਨਾ ਚੀਜ਼ ਥੋੜ੍ਹਾ ਜਿਹਾ ਲਾਈਕ ਉਸ ਤਰ੍ਹਾਂ ਦਾ ਖਾਣ 'ਚ ਟੇਸਟ ਫਨੀ ਲੱਗੂਗਾ। ਤੇ ਚੀਜ਼ ਨੂੰ ਕਰ ਲੈਂਦੇ ਹਾਂ ਥੋੜ੍ਹਾ ਜਿਹਾ ਮੈਲਟ, ਤੇ ਇਹਨੂੰ ਮੈਂ ਥੋੜ੍ਹਾ ਜਿਹਾ ਘੁਮਾ ਲੈਂਦੀ ਹਾਂ ਮਾਈਕ੍ਰੋਵੇਵ ਵਿੱਚ। ਸੋ ਚਲੋ ਜੀ, ਇਹਨੂੰ ਮੈਂ ਘੁਮਾ ਕੇ ਨਾ ਮਾਈਕ੍ਰੋਵੇਵ ਵਿੱਚ ਤੁਹਾਨੂੰ ਦਿਖਾਲਦੀ ਹਾਂ, ਯਮੀ ਯਮੀ। ਸੋ ਇਹਦੇ ਵਿੱਚ ਰੱਖ ਲਿਆ ਤੇ ਸਿਰਫ ਇਹਨੂੰ ਮੈਂ 30 ਸੈਕਿੰਡ ਵਾਸਤੇ ਹੀ ਕਰਨਾ ਆ, ਤੇ ਮੈਂ 1 ਮਿੰਟ ਰੱਖਿਆ, ਬਟ 30 ਸੈਕਿੰਡ 'ਚ ਕੱਢ ਕੇ ਦੇਖਿਆ, ਹੋ ਗਿਆ, ਬਟ ਥੋੜ੍ਹਾ ਜਿਹਾ ਨਾ ਹੋਰ ਕਰਨ ਵਾਲਾ ਸੀ, ਕਰ ਲਿਆ। ਤੇ ਆਹ ਦੇਖ ਲਓ ਗਾਇਸ, ਇੱਦਾਂ ਦਾ ਆਇਆ ਜੀ ਸਾਡਾ ਪਾਸਤਾ ਚੀਜ਼ ਵਾਲਾ, ਯਮੀ ਯਮੀ ਇਨ ਦਾ ਟਮੀ। ਸੋ ਲਓ ਜੀ ਗਾਇਸ, ਬਣ ਕੇ ਹੋ ਗਿਆ ਤਿਆਰ। ਤੁਸੀਂ ਵੀ ਬਣਾਓ, ਆਪਣੀ ਫੈਮਿਲੀ ਨੂੰ ਖਵਾਓ, ਬੱਚਿਆਂ ਨੂੰ ਖਿਲਾਓ, ਤੇ ਜੋ ਗੈਸਟ ਵਗੈਰਾ ਆਉਂਦੇ ਆ, ਕੋਈ ਪ੍ਰਾਹੁਣੇ ਵਗੈਰਾ ਤੇ ਕੋਈ ਪ੍ਰੋਗਰਾਮ ਹੁੰਦੇ ਆ, ਬਣਾਓ ਤੇ ਖਾਓ ਤੁਸੀਂ ਵੀ ਗਾਇਸ।
Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ। ਸੋ you know that ਕੰਮ ਕਰਦਿਆਂ ਕਰਦੇ ਟਾਈਮ ਦਾ ਪਤਾ ਨਹੀਂ ਲੱਗਿਆ ਤੇ 5 ਵੱਜ ਗਏ ਆ ਤੇ ਹੁਣ ਮੈਂ ਦਿਖਾਲਦੀ ਆ ਤੁਹਾਨੂੰ ਟਾਈਮ। ਇੰਨਾ ਟਾਈਮ ਲੇਟ ਹੋ ਜਾਂਦਾ ਤੇ ਪਤਾ ਨਹੀਂ ਲੱਗਦਾ। ਬੱਚੇ ਵੜੇ ਸੀ ਬੈੱਡਾਂ 'ਚ ਤੇ ਇਹਨੂੰ ਹੁਣੇ ਮੈਂ ਜਗਾਇਆ ਫਤਿਹ ਸਿੰਘ ਨੂੰ ਤੇ ਆ ਹੁਣ ਮਸਤੀ ਕਰਨ ਡਏ ਦੋਵੇਂ ਭਰਾ। ਸੋ ਮੈਂ ਕਿਹਾ ਮੈਨੂੰ ਤੇ ਥੋੜਾ ਜਿਹਾ ਹੈਲੋ ਗਾਇਸ ਕਰ ਲੈਣ ਦਿਓ। ਮੈਂ ਕਿਚਨ 'ਚ ਹੀ ਪਾਸਤਾ ਪੂਸਤਾ ਬਣਾਉਂਦੀ ਪਈ, ਫਿਰ ਸਬਜ਼ੀਆਂ ਭੜਥਾ ਬਣਾਇਆ ਤੇ ਫਿਰ ਨਾਲ ਮੈਂ ਕਿਹਾ ਛੋਲੇ ਵੀ ਤੜਕਾ ਲਾਏ ਆ ਤੇ ਦਿਖਾਲਦੀ ਆ ਤੁਹਾਨੂੰ ਛੋਲੇ ਐਂਡ ਭੜਥਾ ਆਲਰੇਡੀ ਮੈਂ ਬਣਾ ਚੁੱਕੀ ਆ। ਐਂਡ ਸੋ ਹੁਣ ਮੈਂ ਚੱਲਦੀ ਆ ਫੇਰ ਕਿਚਨ ਤੇ। ਪਹਿਲਾਂ ਮੈਂ ਤੁਹਾਨੂੰ ਟਾਈਮ ਚੈੱਕ ਕਰਾਨੀ ਪਰਲੇ ਪਾਸੇ ਜਾ ਕੇ, ਕਿ ਇੱਥੇ ਬੱਚੇ ਰੌਲਾ ਬਹੁਤ ਪਾਉਂਦੇ ਆ ਤੇ ਪਤਾ ਨਹੀਂ ਲੱਗਣ ਦਾ। ਤੇ ਇਹਨਾਂ ਨੂੰ ਮੈਂ ਕਿਹਾ ਉੱਠ ਜਾ। ਸੋ ਗਾਇਸ, 5:30 ਵੱਜਣ ਲੱਗੇ ਆ। ਸੋ 5:30 ਵੱਜ ਗਏ ਤੇ ਬਾਹਰ ਹਨੇਰਾ ਹੋ ਗਿਆ ਜੀ, ਹਜੇ ਸ਼ਾਮ ਹੀ ਹੋਈ ਆ ਤੇ ਓ ਮਾਈ ਗੁੱਡਨੈਸ, ਇੰਨਾ ਡਾਰਕ ਹੋ ਚੁੱਕਾ ਹੈ ਬਾਹਰ। ਆ ਸਿਰਫ ਲਾਈਟਾਂ ਲਾਈਟਾਂ ਤੇ ਉੱਪਰ ਦੇਖ ਲਓ ਤੁਸੀਂ, ਆਲ ਡਾਰਕ। ਸੋ ਲਓ ਜੀ ਗਾਇਸ, ਇੱਥੇ ਯਮੀ ਯਮੀ ਭੜਥਾ ਬਣ ਕੇ ਹੋ ਗਿਆ ਤਿਆਰ ਤੇ ਇੱਧਰ ਨਾ ਮੈਂ ਡਿਨਰ ਦੀਆਂ ਕਰਦੀ ਤਿਆਰੀਆਂ ਤੇ ਰੋਟੀ ਵੀ ਬਣਦੀ ਪਈ ਹੈ ਨਾਲੋਂ ਨਾਲ। ਸੋ ਛੋਲੇ ਵੀ ਮੇਰੇ ਬਣ ਚੁੱਕੇ ਆ ਤੇ ਯਮੀ ਯਮੀ ਵਿੱਚ ਮੈਂ ਧਨੀਆ ਪਾ ਦਿੱਤਾ ਆ। ਸੋ ਫਰੈਸ਼ ਧਨੀਆ ਐਡ ਕੀਤਾ ਸੀ ਅੱਜ ਤੇ ਇਹਨੂੰ ਕਵਰ ਕਰਤਾ ਤੇ ਇੱਧਰ ਰੋਟੀ ਮੇਰੀ ਪੱਕ ਕੇ ਹੋ ਚੁੱਕੀ ਹੈ ਤਿਆਰ ਤੇ ਪਲੇਟ ਸਜ ਕੇ ਹੋ ਗਈ ਹੈ ਤਿਆਰ। ਸੋ ਮੈਂ ਭੜਥਾ ਐਡ ਕਰ ਲਿਆ। ਸੋ ਛੋਲਿਆਂ ਨੂੰ ਮੈਂ ਬਾਅਦ ਵਿੱਚ ਕਰਦੀ ਹਾਂ। ਲਓ ਜੀ ਗਾਇਸ, ਇੱਥੇ ਛੋਲੇ ਵੀ ਹੋ ਚੁੱਕੇ ਆ ਡਨ। ਥੋੜੀ ਜਿਹੀ ਮੈਂ ਰੱਖੀ ਰਸਾ ਤੇ ਇਹਦੇ ਵਿੱਚ ਐਡ ਕਰ ਦਿਆ ਘਿਓ ਦਾ ਚਮਚ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਡੇ। ਸੋ ਆ ਸਾਡੇ ਘਰ ਨਿੱਕਾ ਸਿੰਘ ਕਿੱਥੋਂ ਆਇਆ ਆ? ਮੇਰਾ ਬੇਬੀ ਔਰ ਮੇਰਾ ਫਤਿਹ ਸਿੰਘ। ਫਤਿਹ ਸਿੰਘ, ਤੂੰ ਤੇ ਪੂਰਾ ਫਤਿਹ ਸਿੰਘ ਬਣਿਆ ਰੋਜ਼। ਵਾਹਿਗੁਰੂ ਕਰਦਾ ਸੀ। ਚਲੋ ਵਜਾਇਓ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। Well done, well done boy.
Well done, boy.
ਸੋ ਫਤਿਹ ਸਿੰਘ ਆਪਣੇ ਪਲੇ ਕਰਨ ਡਿਆ ਏ, ਵਾਹਿਗੁਰੂ ਵਾਹਿਗੁਰੂ ਕਰਨ ਡਿਆ ਏ ਤੇ ਨਾਲੇ ਸੋਹਣੇ ਸੋਹਣੇ ਦਮਾਲੇ ਸਜਾ ਕੇ ਐਵਰੀ ਡੇ ਦਿਖਾਉਂਦਾ ਏ ਇਹਨੇ ਫਤਿਹ ਸਿੰਘ। ਸੋ ਲਓ ਜੀ ਗਾਇਸ, ਗੱਲਾਂ ਗੱਲਾਂ ਕਰਦੇ ਕਰਦੇ 9 ਵੱਜ ਹੀ ਚੁੱਕੇ ਆ। ਸੋ ਰਾਤ ਹੋ ਚੁੱਕੀ ਆ ਤੇ ਬਾਹਰ ਪੈਂਦੀ ਪਈ ਆ ਰੇਨਿੰਗ ਐਂਡ ਸਨੋ। ਸੋ ਅੱਜ ਸਾਡੀ ਪਹਿਲੀ ਸਨੋ ਪੈ ਚੁੱਕੀ ਆ ਯੂਕੇ ਵਿੱਚ। ਸੋ ਮੈਂ ਵੇਖਣ ਡਈ ਸੀ ਵਿੰਡੋ ਥਾਣੀ ਸਨੋ ਪੈਂਦੀ ਪਈ ਹੈ ਕਿ ਨਹੀਂ, ਤੇ ਕਹਿੰਦੇ ਸੀ ਅੱਜ ਸਨੋ ਪੈਣੀ ਆ। ਐਕਚੁਅਲੀ ਪੈ ਚੁੱਕੀ ਆ, ਵਾਈਟ ਵਾਈਟ ਨਜ਼ਰ ਆਉਣ ਡਿਆ, ਬਟ ਬਾਹਰ ਮੈਂ ਹੱਥ ਨਹੀਂ ਕੱਢ ਸਕਦੀ, ਐਨੀ ਲਾਈਕ ਠੰਡ ਹੈਗੀ ਆ ਤੇ ਵਿੱਚੇ ਨਾਲ ਰੇਨਿੰਗ ਆ ਤੇ ਵਿੰਡੋ ਦੇ ਉੱਤੇ ਪਤਾ ਲੱਗਣ ਡਿਆ ਤੇ ਵੈਰੀ ਕੋਲਡ। ਸੋ ਗਾਇਸ, ਇੱਥੇ ਕਰਦੇ ਆ ਵਲੌਗ ਐਂਡ। ਚੰਗਾ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਨਵੇਂ ਤੇ ਵਧੀਆ ਵਲੌਗ ਨਾਲ। Bye guys.